ਸਤਿ ਸ਼੍ਰੀ ਅਕਾਲ, Sky News Punjab ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਪਹੁੰਚੇ ਹਾਂ ਚੰਡੀਗੜ੍ਹ ਕਾਰਨੀਵਲ ਫੈਸਟੀਵਲ ਦੇ ਵਿੱਚ ਤੇ ਇੱਥੇ ਮਾਣਾਂਗੇ ਆਨੰਦ, ਗਰਮੀ ਦੇ ਵਿੱਚ ਲੁੱਟਾਂਗੇ ਸਵਾਦ ਤੇ ਪੁੱਛਾਂਗੇ ਸਭ ਨੂੰ ਇੱਕੋ ਇੱਕ ਸਵਾਲ ਕਿ ਵਿਆਹ ਤੋਂ ਬਾਅਦ ਕਿਹਨੇ ਪੱਟਿਆ ਖੂਹ ਤੇ ਕਿਹੜਾ ਹੋਇਆ ਬਰਬਾਦ। ਆਓ ਚੱਲੀਏ ਫਿਰ ਚੰਡੀਗੜ੍ਹ ਦੇ ਨਜ਼ਾਰਿਆਂ ਨੇ ਪੱਟਿਆ। ਕਾਰਨੀਵਲ ਫੈਸਟੀਵਲ ਦੇ ਵਿੱਚ ਪਹੁੰਚ ਚੁੱਕੇ ਹਾਂ ਤੇ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ, ਜਾਣਾਂਗੇ ਚੰਡੀਗੜ੍ਹ ਦੇ ਨਜ਼ਾਰੇ। ਕਹਿੰਦੇ ਚੰਡੀਗੜ੍ਹ ਦੇ ਨਜ਼ਾਰਾ ਨਹੀਂ ਪੱਟਿਆ, ਚੰਡੀਗੜ੍ਹ ਦੇ ਨਜ਼ਾਰਿਆਂ ਨੇ ਸੱਚੀ ਪੱਟ ਲਿਆ ਫਿਰ।
ਸੱਚੀ ਭਾਜੀ, ਬਹੁਤ ਨਜ਼ਾਰਾ ਇੱਥੇ। ਦੇਖੋ, ਰੌਣਕਾਂ ਲੱਗੀਆਂ ਹੋਈਆਂ, ਪੂਰਾ ਮੇਲਾ ਭਰਿਆ ਹੋਇਆ, ਕੁੜੀਆਂ ਦੇਖੋ ਅੱਗੇ ਪਿੱਛੇ, ਰੌਣਕਾਂ ਫੁੱਲ ਹੈ।
ਅੱਛਾ, ਵਿਆਹੇ ਹੋ, ਕੁਆਰੇ ਹੋ?
ਵੈਸੇ ਤਾਂ ਭਾਜੀ ਕੁਆਰੇ ਆ ਜੀ, ਬਾਕੀ ਲੱਭਣ ਆਏ ਹੋਏ ਆ, ਦੇਖ ਲੈਂਦੇ ਆ ਕੋਈ ਮਿਲ ਜੇ ਤਾਂ।
ਅੱਛਾ, ਪੱਕਾ?
ਹਾਂ ਹਾਂ ਪੱਕਾ ਭਾਜੀ, ਦੇਖੋ ਕਿੰਨੀ ਕੁੜੀਆਂ ਨੇ। ਮੈਂ ਸਹੁੰ ਖਾ ਕੇ ਕਹਿ ਰਿਹਾ ਭਾਜੀ, ਮਹਾਰਾਜ ਦੀ ਸਹੁੰ ਲੱਗੇ।
ਸਹੁੰ ਖਾ ਕੇ ਦੱਸੋ। ਅੱਛਾ ਅੱਛਾ, ਤੁਸੀਂ ਫਿਰ ਕਿਵੇਂ ਨਜ਼ਾਰਾ ਲੁੱਟਣ ਆਏ ਹੋ, ਆਨੰਦ ਲੁੱਟਣ ਆਏ ਹੋ, ਕੀ ਲੁੱਟਣ ਆਏ ਹੋ?
ਹਾਂ ਯਾਰ, ਬੇਲੀਆਂ ਨਾਲ ਨਜ਼ਾਰਾ ਹੀ ਲੈਣ ਆਏ ਆ ਇੱਥੇ।
ਕਿੱਥੇ ਕਿੱਥੋਂ ਮਿਲਦਾ ਨਜ਼ਾਰਾ?
ਨਜ਼ਾਰਾ ਇੱਧਰ ਹੀ ਮਿਲੂਗਾ ਮੇਲੇ 'ਚ ਹੀ, ਹੋਰ।
ਆਨੰਦ ਨਹੀਂ ਲੈਣ ਆਏ?
ਆਨੰਦ ਵੀ ਲੈਣ ਆਏ ਆ।
ਅੱਛਾ, ਪੰਜਾਬੀ ਜਾਣਦੇ ਹੋ, ਹਿੰਦੀ ਜਾਣਦੇ ਹੋ?
ਹੈਂ, ਸਾਰੇ ਜਾਣਦੇ ਅਸੀਂ ਤਾਂ, ਵੈਸੇ ਮੈਂ ਹਰਿਆਣਾ ਤੋਂ ਆਂਗਾ।
ਅੱਛਾ, ਤੇ ਕ ਖ ਆਂਦੀ ਹੈ?
ਹਾਂਜੀ। ਹੈਂ, ਸਭ ਕੁਝ ਆਂਦਾ ਹੈ ਜੀ।
ਪੱਕਾ? ਸੁਣਾ ਕੇ ਦਿਖਾ।
ਚੰਡੀਗੜ੍ਹ ਤੋਂ ਹੀ ਆਏ ਆ ਵੀਰ।
ਪੱਕਾ? ਸਿੰਗਾਪੁਰ ਏਅਰਲਾਈਨ ਚੰਡੀਗੜ੍ਹ?
ਹਾਂਜੀ ਹਾਂਜੀ।
ਅੱਛਾ, ਕੀ ਲੁੱਟਣ ਆਏ ਹੋ, ਨਜ਼ਾਰੇ?
ਨਜ਼ਾਰੇ ਹੀ ਲੁੱਟਣਾ, ਮੇਲਾ ਲੁੱਟਣਗੇ ਪੂਰਾ, ਮੇਲਾ ਲੁੱਟੂਗੇ ਪੂਰਾ।
ਪੱਕਾ? ਮਹਾਰਾਜਾ ਪਟਿਆਲੇ ਦੀ ਸਹੁੰ।
ਹੈਂ ਜੀ?
ਮਹਾਰਾਜਾ ਪਟਿਆਲੇ ਦੀ ਸਹੁੰ।
ਹਾਂ ਹਾਂ ਹਾਂ, ਦੇਖਿਓ ਤੁਸੀਂ।
ਨਾ, ਉਹਦੀ ਕਾਹਨੂੰ ਖਾਣੀ ਭਰਾਵਾ।
ਉਹ ਕਿਹਦੀ ਖਾਓਗੇ? ਅੱਛਾ ਅੱਛਾ, ਪੱਕਾ ਦੱਸੋ ਲੈਣ ਕੀ ਆਏ ਹੋ?
ਵੈਸੇ ਤਾਂ ਨਜ਼ਾਰੇ ਹੀ ਲੈਣ ਆਏ ਆ, ਘੁੰਮਣ ਆਏ ਆ ਲੋਕਲ ਇਦਾਂ ਵੀ ਆਫ ਮਿਲਦਾ ਜੋਬ ਵਗੈਰਾ ਤੋਂ ਤੋਂ ਬਾਅਦ ਆ ਜਾ।
ਇਕੱਲੇ ਹੀ ਆਏ ਹੋ?
ਨਾ, ਯਾਰ ਦੋਸਤਾਂ ਨਾਲ ਆਏ ਆ, ਉਹ ਜਾ ਰਹੇ ਘੁੰਮ ਰਹੇ।
ਕਿਹੜੇ ਯਾਰ ਦੋਸਤ ਹੈ?
ਯਾਰ ਦੋਸਤ ਉਹ ਰਹੇ, ਉਹ ਖੜੇ, ਉਹ ਆ ਜਾਓ ਯਾਰ।
ਇੰਨੇ ਸ਼ਰਮੀਲੇ?
ਹੈਂ? ਉਹ ਤਾਂ ਸ਼ਰਮੀਲੇ ਹੀ ਆ ਭਰਾਵਾ।
ਇੰਨੇ ਸ਼ਰਮੀਲੇ? ਕੀ ਗੱਲ?
ਬਸ ਲੱਗੇ ਵੇ ਫੋਨਾਂ ਸਨੈਪਚੈਟ ਬਣਾਉਣ, ਫੋਨ ਨੇ ਖਾ ਲੈਣਾ ਅੱਜ ਕੱਲ੍ਹ ਸਾਰੇ।
ਅੱਛਾ, ਇਕੱਲੇ ਹੀ ਹੋ?
ਨਹੀਂ, ਫੈਮਿਲੀ ਨਾਲ ਆਏ ਆ।
ਪੱਕਾ?
ਹਾਂਜੀ।
ਗਰਮੀ ਗਰਮੀ ਕਿਉਂ ਹੋਏ ਹੋ?
ਹੁਣੇ ਪੌੜੀਆਂ ਚੜ੍ਹ ਕੇ ਆਇਆ, ਹੁਣੇ ਆ ਜਸਟ ਪਹੁੰਚੇ ਹੀ ਆ ਨਾ ਅੰਦਰ।
ਕਿਤੇ ਗ੍ਰਹਿ ਮੰਤਰਾਲੇ ਦਾ ਡਰ ਤਾਂ ਨਹੀਂ?
ਨਾ ਨਾ, ਕੋਈ ਡਰ ਡੁਰ ਨਹੀਂ।
ਪੱਕਾ?
ਹਾਂ ਹਾਂ, ਕੋਈ ਡਰਨ ਵਾਲੀ ਕਿਹੜੀ ਗੱਲ ਹੈ।
ਅੱਛਾ, ਕੀ ਲੁੱਟਣ ਆਏ ਹੋ ਫਿਰ?
ਕੁਝ ਨਹੀਂ, ਬਸ ਨਜ਼ਾਰੇ ਲਵਾਂਗੇ।
ਤੋ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਕਿਵੇਂ ਦਾ ਲੱਗ ਰਿਹਾ ਅੱਜ ਮੇਲਾ ਲੁੱਟਣ ਆਏ ਹੋ?
ਬਹੁਤ ਅੱਛਾ।
ਕਿੱਥੋਂ ਆਏ ਹੋ?
ਅਸੀਂ ਮੋਹਾਲੀ ਤੋਂ।
ਮੋਹਾਲੀ ਤੋਂ ਆਏ ਹੋ।
ਹਾਂਜੀ।
ਅੱਛਾ, ਇਕੱਲੇ ਆਏ ਹੋ, ਭਾਜੀ ਨਾਲ ਆਏ ਹੋ?
ਨਹੀਂ, ਫੈਮਿਲੀ ਨਾਲ ਆਏ ਹਾਂ।
ਅੱਛਾ ਅੱਛਾ, ਇੱਕ ਸਵਾਲ ਹੈ, ਇੱਕ ਸਵਾਲ ਹੈ ਤੇ ਮੈਨੂੰ ਇੱਕ ਲਾਸਟ ਸਵਾਲ ਕਰ ਲੈਣਾ।
Thank you. ਨਹੀਂ ਬਸ,
ਇੱਕ ਸਵਾਲ ਹੈ ਕਿ ਬੰਦਾ ਵਿਆਹ ਤੋਂ ਪਹਿਲਾਂ ਸੁਖੀ ਹੁੰਦਾ, ਬਾਅਦ 'ਚ ਸੁਖੀ ਹੁੰਦਾ?
ਦੋਨੋਂ ਤਰ੍ਹਾਂ ਹੀ ਸੁਖੀ ਹੈ ਭਾਜੀ।
ਤੇ ਇਕੱਲੇ ਆਏ ਹੋ, ਭਾਬੀ ਜੀ ਨਾਲ ਆਏ?
ਇਕੱਲੇ ਆਏ।
ਭਾਬੀ ਜੀ ਕਿਉਂ ਨਹੀਂ ਆਏ?
ਕਿਆ ਕਰਨਾ ਇਕੱਲੇ ਯਾਰ, ਆਦਮੀ ਇਕੱਲੇ, ਭਾਬੀ ਕਿੱਥੋਂ ਆਣੀ?
ਨੇ ਬਾਈ ਜੀ, ਕਿਵੇਂ ਦਾ ਲੁੱਟਿਆ ਨਜ਼ਾਰਾ? ਆਨੰਦ ਲੁੱਟਿਆ, ਨਜ਼ਾਰਾ ਲੁੱਟਿਆ?
ਬਾਈ ਨਜ਼ਾਰੇ ਲੁੱਟਿਆ, ਆਨੰਦ ਬਹੁਤ ਆਇਆ, ਨਜ਼ਾਰੇ ਲੁੱਟੇ ਹੈਗੇ।
ਅੱਛਾ, ਮੈਨੂੰ ਤਾਂ ਗਰਮੀ ਆ ਰਹੀ ਹੈ।
ਗਰਮੀ ਦਾ ਬਾਈ ਹੁਣ ਚੰਡੋਲ ਤੋਂ ਉਤਰ ਕੇ ਆਇਆ ਹੋ ਹੀ ਜਾਂਦਾ ਥੋੜਾ ਜਿਹਾ।
ਅੱਛਾ।
ਬਾਕੀ ਤੁਰ ਫਿਰ ਕੇ ਆਇਆ, ਬਹੁਤ ਸੋਹਣਾ ਲੱਗਿਆ, ਬੜੇ ਨਜ਼ਾਰੇ ਆਏ, ਬੜਾ ਆਨੰਦ ਆ। ਮੈਂ ਹੋਰ ਵੀ ਕਹਿਣਾ ਚਾਹੂੰਗਾ ਯਾਰਾਂ ਦੋਸਤਾਂ ਨੂੰ ਕਿ ਆਓ ਤੇ ਦੇਖੋ।
ਅੱਛਾ, ਆਨੰਦ ਕਿੱਥੇ ਵਾਲਾ ਮਾਣਿਆ ਤੇ ਨਜ਼ਾਰਾ ਕਿੱਥੇ ਵਾਲਾ ਲੁੱਟਿਆ?
ਆਨੰਦ ਦੇਖ ਕੇ ਪਬਲਿਕ ਨੂੰ ਹੁਣ ਉਹਨਾਂ 'ਚ ਉਹ ਉਹਦੇ ਵਾਲਾ ਆਨੰਦ ਸੀਗਾ ਕਿ ਕੁਛ ਲਿਆ ਕਰਿਆ, ਨਜ਼ਾਰਾ ਆਇਆ ਜਿਹੜਾ ਪੰਘੂੜੇ ਤੇ ਚੜ੍ਹ ਕੇ ਆਇਆ।
ਅੱਛਾ।
ਹਾਂਜੀ।
ਅੱਛਾ, ਮੈਨੂੰ ਇੱਕ ਗੱਲ ਦੱਸੋ, ਇੱਕ ਸਵਾਲ ਪਾਉਣਾ ਮੈਂ ਤੁਹਾਨੂੰ, ਹਾਥੀ ਕਿਹੜੇ ਰੰਗ ਤੋਂ ਡਰਦਾ ਹੈ? ਚਿੱਟੇ ਤੋਂ, ਲਾਲ ਤੋਂ, ਕਾਲੇ ਤੋਂ, ਪੀਲੇ ਤੋਂ?
ਪਤਾ ਨਹੀਂ ਮੈਨੂੰ, ਹਾਥੀ ਕੁੜੀਆਂ ਤੋਂ ਡਰਦਾ ਹੋਣਾ। ਕੁੜੀਆਂ ਤੋਂ ਡਰਦਾ ਹਾਥੀ, ਸਕੂਟਰੀ ਵਾਲੀ ਤੋਂ।
ਪੱਕਾ? ਅੱਛਾ, ਬੰਦਾ ਵਿਆਹ ਤੋਂ ਪਹਿਲਾਂ ਸੁਖੀ ਹੁੰਦਾ ਤੇ ਬਾਅਦ ਦੇ ਵਿੱਚ ਸੁਖੀ ਹੁੰਦਾ। ਲੋਕ ਕਹਿੰਦੇ ਨੇ, ਕਹਿੰਦੇ ਵਿਆਹ ਤੋਂ ਪਹਿਲਾਂ ਸੁਖੀ, ਬਾਅਦ ਦੇ ਵਿੱਚ ਦੁਖੀ। ਅਸਲ 'ਚ ਕੀ ਹੈ, ਸੱਚ ਕੀ ਹੈ?
ਬਾਈ ਹਲੇ ਪਹਿਲਾਂ ਵਾਲੀ ਦੇਖਿਆ, ਐਂਡ ਵਾਲਾ ਦੇਖਿਆ ਨਹੀਂ ਹੈਗਾ।
ਅੱਛਾ,
ਇਹਦਾ ਲੱਡੂ ਆ, ਖਾ ਕੇ ਪਤਾ ਲੱਗੂ ਭਰਾ ਮੇਰੇ। ਹੁਣ ਤਾਂ ਤੂੰ ਲੱਡੂ ਖਾਧਾ ਲੱਗਦਾ, ਤੂੰ ਦੱਸ ਸਕਦਾ ਮੈਨੂੰ।
ਫਿਰ ਕਦੋਂ? ਅੱਛਾ।
ਹੁਣ ਤੂੰ ਐਕਸਪੀਰੀਅੰਸ ਦੇ ਦੇ, ਮੈਂ ਫਿਰ ਉਸ ਹਿਸਾਬ ਨਾਲ ਦੇਖ ਲੈਣਾ।
ਯਾਰ, ਮੈਨੂੰ ਤਾਂ ਕੋਈ ਦਸ ਰੁਪਏ ਉਧਾਰ ਨਹੀਂ ਦਿੰਦਾ, ਕੁੜੀ ਕਿੱਥੇ ਦੇਵੇ?
ਵਾਹ, ਹਾਲਾਤ ਸੇਮ ਹੀ ਆ ਵੱਡੇ ਭਾਈ, ਦਰਦ ਸਮਝ ਸਕਦਾ ਫਿਰ ਤੂੰ ਸਾਡੇ।
ਇਹ ਕਹਿੰਦੇ ਮੁੰਡੇ ਖੁੰਡੇ ਨਾ, ਕਹਿੰਦੇ ਜਦੋਂ ਵੀ ਆਉਂਦੇ ਨੇ ਅੱਖਾਂ ਤ ਤ ਤੱਤੀਆਂ ਜੀ ਕਰਨ ਆਉਂਦੇ ਆ।
ਮੈਂ ਅੱਖਾਂ ਬਾਈ ਚੰਡੀਗੜ੍ਹ ਆ, ਚੰਡੀਗੜ੍ਹ ਤਾਂ ਕਦਤੀਆਂ ਕਰਨ ਨੂੰ ਬਣਿਆਗਾ। ਜੇ ਦਿਲ ਦੀ ਸੱਚ ਗੱਲ ਪੁੱਛਦਾ, ਇੱਥੋਂ ਚੱਲ ਜਾਓ, ਲਾਂਟੇ ਚੱਲ ਜਾਓ, ਕੁਦਰਤੀ ਹੁਣ ਹੈ ਹੀ ਮਾਹੌਲ ਇਦਾਂ ਦਾ ਹਨਾ, ਇਹਨਾਂ ਦਾ ਪਹਿਰਾਵਾ ਦੇਖ ਕੀ ਹੋ ਜਾਂਦਾ ਯਾਰ।
ਅੱਛਾ, ਪਹਿਲੇ ਹੀ ਦੱਸੋ ਵੀ ਤੁਹਾਨੂੰ ਕੋਈ ਉਧਾਰ ਉਧੂਰ ਦਿੰਦਾ ਕਿ ਨਹੀਂ?
ਨਹੀਂ, ਆਪਾਂ ਨੂੰ ਤਾਂ ਸਰ ਜੀ ਦਿੰਦੇ ਰਹਿੰਦੇ ਆ।
ਕਿ ਤੁਸੀਂ ਸਾਡੇ ਤੋਂ ਵੱਖ ਹੀ ਹੋ? ਹੈ
ਨਹੀਂ ਨਹੀਂ, ਮਿਲਦੇ ਤੇ ਭਰਾਵਾਂ ਜੀ ਆ, ਪਰ ਥੋੜਾ ਥੋੜਾ ਰੰਗ ਰੰਗ ਮੇਲਾ ਵੀ ਕਰਨਾ ਪੈਂਦਾ ਵੱਖਰਾ ਵੱਖਰਾ।
ਕਹਿੰਦੇ ਗਿਰਗਟ ਨੂੰ ਦੇਖ ਕੇ ਗਿਰਗਟ ਜਾਂ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਬਦਲ ਹੀ ਲੈਂਦਾ।
ਹਾਂਜੀ ਹਾਂਜੀ ਹਾਂਜੀ।
ਕਿ ਬੰਦਾ ਵਿਆਹ ਤੋਂ ਪਹਿਲਾਂ ਸੁਖੀ ਹੁੰਦਾ, ਬਾਅਦ ਸੁਖੀ ਹੁੰਦਾ?
ਮੈਨੂੰ ਤਾਂ ਕੋਈ ਡਿਫਰੈਂਸ ਨਹੀਂ ਲੱਗਦਾ, ਸਭ ਇੱਕੋ ਜਿਹਾ ਹੀ ਲੱਗਦਾ ਆ।
ਅੱਛਾ, ਤੇ ਜਿਹੜਾ ਹੁਣ ਤੁਸੀਂ ਲੱਡੂ ਖਾਇਆ ਉਹਦਾ ਨਜ਼ਾਰਾ ਲੈ ਰਹੇ ਹੋ ਫਿਰ?
ਠੀਕ ਆ, ਸੋ ਸੋ ਹੀ ਆ।
ਕੀ ਨਜ਼ਾਰੇ ਲੁੱਟਣ ਆਏ ਹੋ, ਆਨੰਦ ਲੁੱਟਣ ਆਏ ਹੋ ਕਿ ਮੇਲਾ ਲੁੱਟਣ ਆਏ ਹੋ?
ਬਸ ਉਹ ਬੱਚਿਆਂ ਕਰਕੇ ਆਏ ਆ ਜੀ, ਬਸ ਮਾੜਾ ਜਿਹਾ ਘੁਮਾ ਲਈਏ ਇਹਨਾਂ ਨੂੰ ਬਸ।
ਅੱਛਾ, ਇਹ ਸਵਾਲ ਦਾ ਜਵਾਬ ਤੁਸੀਂ ਇਦਾਂ ਦੇ ਰਹੇ ਹੋ ਜਿਵੇਂ ਡਰ ਜਾ ਹੋ ਰਿਹਾ ਅੰਦਰ, ਕੋਈ ਫੀਲਿੰਗ ਹੋ ਰਹੀ ਹੈ, ਡਰ ਜਾ?
ਨਹੀਂ, ਕਿਸ ਗੱਲ ਦਾ ਡਰ ਨਹੀਂ, ਗਰਮੀ ਬਹੁਤ ਹੈ ਜੀ, ਗਰਮੀ ਬਹੁਤ ਹੈ ਬਸ।
ਪੱਕਾ ਗਰਮੀ ਦਾ ਡਰ ਹੈ, ਭਾਬੀ ਜੀ ਦਾ ਡਰ ਹੈ?
ਹੈ ਨਹੀਂ ਨਹੀਂ ਨਹੀਂ, ਉਹ ਬਸ ਕੁਝ ਨਹੀਂ, ਮਨ ਕਾਹਲਾ ਪੈਂਦਾ ਹੈ ਗਰਮੀ ਕਰਕੇ, ਬੱਚੇ ਕੁਝ ਤੰਗ ਕਰੀ ਜਾ ਰਹੇ ਆ।
ਗਰਮੀ ਦਾ ਡਰ ਹੈ, ਭਾਬੀ ਜੀ ਦਾ? ਪੱਕਾ ਫਿਰ ਤਾਂ ਭਾਬੀ ਜੀ ਕਰਕੇ ਮਨ ਕਾਹਲਾ ਪੈ ਰਿਹਾ।
ਆ ਝੂਟੇ ਝਾਟੇ ਲੱਗ ਰਹੇ ਨੇ, ਕਈ ਇੱਧਰ ਨੂੰ ਜਾਂਦੇ ਨੇ, ਡਰ ਲੱਗਦਾ ਵੀ ਸੱਟ ਸੁੱਟ ਨਾ ਲਵਾ ਲੈਣ, ਫੜ ਕੇ ਰੱਖੀਦਾ।
ਅੱਛਾ ਅੱਛਾ, ਇੱਕ ਸਵਾਲ ਦਾ ਜਵਾਬ ਦੇ ਦਿਓ, ਬੰਦਾ ਵਿਆਹ ਤੋਂ ਪਹਿਲਾਂ ਸੁਖੀ ਹੁੰਦਾ, ਬਾਅਦ ਦੇ ਵਿੱਚ ਸੁਖੀ ਹੁੰਦਾ?
ਅ, ਬਾਅਦ ਚ ਮੈਨੂੰ ਲੱਗਦਾ ਜ਼ਿਆਦਾ ਸੁਖੀ ਹੁੰਦਾ।
ਤੁਸੀਂ ਫਿਰ ਬਾਅਦ ਚ ਸੁਖੀ ਹੋਏ, ਪਹਿਲਾਂ ਸੁਖੀ ਹੋਏ ਹੋ?
ਮੈਂ ਤਾਂ ਬਾਅਦ ਚ ਹੀ ਸੁਖੀ ਹੋਇਆ।
ਪੱਕਾ ਡਰ ਹੈ ਬੇਲਣੇ ਦਾ ਇੱਕ ਸੌ ਦਸ ਪਰਸੈਂਟ।
ਨਹੀਂ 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 ਨਹੀਂ, ਬੇਲਣੇ ਦਾ ਡਰ।
ਅੱਛਾ, ਸੱਚੀ ਦੱਸੋ, ਬੇਲਣੇ ਦਾ ਡਰ ਹੈ?
ਇੱਦਾਂ ਦਾ ਕੁਝ ਨਹੀਂ, ਅੱਜ ਕੱਲ੍ਹ ਉਹ ਚੀਜ਼ਾਂ ਨਹੀਂ ਹੁੰਦੀਆਂ। ਅੱਜ ਕੱਲ੍ਹ ਚੱਲਦਾ ਸਭ ਕੁਝ ਆਪਸ ਦੇ ਵਿੱਚ ਕੋਆਰਡੀਨੇਸ਼ਨ ਨਾਲ ਹੀ ਚੱਲਦਾ।
ਵੇਲਣੇ ਤੋਂ ਅਪਡੇਟ ਹੋ ਗਿਆ ਕੁਝ?
ਬਿਲਕੁਲ ਅਪਡੇਟ ਹੋ ਗਿਆ। ਅੱਜ ਕੱਲ੍ਹ ਅੱਖ ਦਾ ਡਰ ਬਹੁਤ ਹੁੰਦਾ।
ਅੱਛਾ, ਮੈਨੂੰ ਇੱਕ ਦੱਸੋ ਕਿ ਤੁਸੀਂ ਦੱਸੋ ਕਿ ਬੰਦਾ ਵਿਆਹ ਤੋਂ ਪਹਿਲਾਂ ਸੁਖੀ ਹੁੰਦਾ, ਬਾਅਦ ਚ ਸੁਖੀ ਹੁੰਦਾ?
ਵਿਆਹ ਤੋਂ ਬਾਅਦ ਜ਼ਿਆਦਾ ਠੀਕ ਰਹਿੰਦੀ ਹੈ ਵੈਸੇ ਲਾਈਫ। ਵਿਆਹ ਤਾਂ ਜ਼ਰੂਰੀ ਹੈ, ਲਾਈਫ ਨੂੰ ਅੱਗੇ ਵਧਾਉਣ ਵਾਸਤੇ ਜ਼ਰੂਰੀ।
ਅੱਛਾ, ਜਿਹੜਾ ਲੱਡੂ ਖਾਇਆ ਹੈ ਤੁਸੀਂ, ਉਹਦਾ ਫਿਰ ਨਜ਼ਾਰਾ ਲੈ ਰਹੇ ਹੋ ਹੁਣ?
ਠੀਕ ਹੈ, ਵਿਆਹ ਤੋਂ ਪਹਿਲਾਂ ਆਪਣੀ ਲਾ- ਅਲੱਗ ਲਾਈਫ ਹੁੰਦੀ ਹੈ, ਵਿਆਹ ਤੋਂ ਬਾਅਦ ਦੀ ਅਲੱਗ ਲਾਈਫ ਹੁੰਦੀ ਹੈ। ਦੋਨੋਂ ਹੀ ਵਧੀਆ ਹੁੰਦੀਆਂ ਆਲਮੋਸਟ ਵੈਸੇ ਤਾਂ, ਐਸਾ ਕੋਈ ਗੱਲ ਨਹੀਂ।
ਅੱਛਾ, ਕਹਿੰਦੇ ਹੁੰਦੇ ਕੁੜੀਆਂ ਚਲਾਕ ਹੁੰਦੀਆਂ, ਇੱਕ ਸਵਾਲ ਦਾ ਜਵਾਬ ਦੇ ਦਿਓ ਕਿ ਹਾਥੀ ਕਿਹੜੇ ਰੰਗ ਤੋਂ ਡਰਦਾ? ਹਰੇ ਤੋਂ, ਪੀਲੇ ਤੋਂ, ਲਾਲ ਤੋਂ, ਕਾਲੇ ਤੋਂ?
ਹਾਥੀ ਕਿਹੜੇ ਰੰਗ ਤੋਂ ਡਰਦਾ ਹੈ? ਇਹ ਤਾਂ ਮੈਨੂੰ ਪਤਾ ਨਹੀਂ।
ਅੱਛਾ, ਪੰਜਾਬੀ ਸਕੂਲ 'ਚ ਪੜ੍ਹੇ ਹੋ ਜਾਂ ਹਿੰਦੀ 'ਚ ਜਾਂ ਅੰਗਰੇਜ਼ੀ 'ਚ?
ਦੋਨਾਂ 'ਚ ਹੀ ਪੜ੍ਹੇ ਆ।
ਫਿਰ ਊੜਾ ਆੜਾ ਸੁਣਾ ਦਿਓ।
ਊੜਾ ਆੜਾ, ਊੜਾ ਐੜਾ ਈੜੀ ਸੱਸਾ ਹਾਹਾ ਕੱਕਾ ਖੱਖਾ ਗੱਗਾ ਘੱਗਾ ਅਣੀਆਂ ਚੱਚਾ ਛੱਛਾ ਜੱਜਾ ਝੱਜਾ ਅਣਾਣਾ ਟੈਂਕਾ ਠੱਠਾ ਡੱਡਾ ਢੱਡਾ ਨੰਨਾ ਪੱਪਾ ਫੱਫਾ ਬੱਬਾ ਭੱਬਾ ਮੰਮਾ ਯਈਆ ਰਾਰਾ ਲੱਲਾ ਵਾਵਾ ੜਾੜਾ।
ਕਿ ਇੰਗਲਿਸ਼ ਦੇ ਈ ਤੋਂ ਬਾਅਦ ਕੀ ਹੁੰਦਾ?
ਇੰਗਲਿਸ਼ ਦੇ?
ਇੰਗਲਿਸ਼ 'ਚ ਈ ਤੋਂ ਬਾਅਦ ਕੀ ਆਉਂਦਾ?
ਐਨ।
ਈ ਤੋਂ ਬਾਅਦ
ਐਨ।
ਸੋ ਆਂਟੀ ਜੀ, ਕਿਵੇਂ ਲੱਗ ਰਿਹਾ, ਮੇਲਾ ਲੁੱਟਣ ਆਏ ਹੋ ਅੱਜ?
ਬਹੁਤ ਵਧੀਆ ਲੱਗਦਾ।
ਅੱਛਾ, ਕੀ ਕੁਝ ਲੁੱਟਿਆ ਫਿਰ?
ਬਸ ਬੱਚਿਆਂ ਨੂੰ ਘੁਮਾਇਆ।
ਅੱਛਾ, ਇਕੱਲੇ ਆਏ ਹੋ, ਅੰਕਲ ਜੀ ਨਾਲ ਆਏ ਹੋ?
ਨਹੀਂ, ਅੰਕਲ ਜੀ ਨੇ ਆਏ, ਬੇਟਾ ਆਇਆ, ਬੇਟੀ ਆਈ, ਨੂੰਹ ਆਈ ਆ।
ਅੱਛਾ, ਅੰਕਲ ਜੀ ਨਾਰਾਜ਼ ਹੈ?
ਨਹੀਂ, ਜੌਬ ਕਰਦੇ ਆ ਪੰਜਾਬ ਪੁਲਿਸ 'ਚ ਥਾਣੇਦਾਰ।
ਅੱਛਾ।
ਹਾਂਜੀ, ਉਹ ਡਿਊਟੀ ਤੇ ਆ।
ਅੱਛਾ, ਫਿਰ ਤੁਹਾਡੇ ਤੇ ਘਰ ਆ ਕੇ ਫਿਰ ਰੋਬ ਝਾੜਦੇ ਹੁੰਦੇ ਕਿ ਨਹੀਂ?
ਨਹੀਂ, ਪਿਆਰ ਨਾਲ ਰਹਿੰਦੇ।
ਪੱਕਾ? ਅੱਛਾ, ਮੇਰੀ ਗੱਲ ਦੱਸੋ, ਇੱਕ ਸਵਾਲ ਦਾ ਜਵਾਬ ਦੇ ਦਿਓ, ਬੰਦਾ ਵਿਆਹ ਤੋਂ ਪਹਿਲਾਂ ਸੁਖੀ ਹੁੰਦਾ, ਬਾਅਦ ਚ ਸੁਖੀ ਹੁੰਦਾ?
ਵਿਆਹ ਤੋਂ ਪਹਿਲਾਂ।
ਤੁਸੀਂ ਹੁਣ ਸੁਖੀ ਹੋ, ਪਹਿਲਾਂ ਸੁਖੀ ਸੀ?
ਮੈਂ ਪਹਿਲਾਂ ਸੁਖੀ ਸੀ।
ਅੱਛਾ, ਹੁਣ ਕੀ ਹੈ ਫਿਰ?
ਹੁਣ ਕਬੀਲਦਾਰੀਆਂ।
ਅੱਛਾ, ਇੱਕ ਸਵਾਲ ਕਰਦਾ, ਅ, ਨਜ਼ਾਰਾ ਵਿਆਹ ਤੋਂ ਬਾਅਦ ਹੈ, ਪਹਿਲਾਂ ਹੈ?
ਮੈਂ ਕਿਆ ਦੱਸੀਏ ਜੀ, ਵਿਆਹ ਕਰਾ ਕੇ ਕਿਹੜਾ ਕਿਸੇ ਨੇ ਤੀਰ ਮਾਰਤਾ? ਉਸ ਤੋਂ ਪਹਿਲਾਂ ਹੀ ਨੇ ਨਜ਼ਾਰੇ, ਵਿਆਹ ਤੋਂ ਪਹਿਲਾਂ ਹੀ ਜਾਂ ਉਸ ਤੋਂ ਬਾਅਦ ਵੀ ਠੀਕ ਹੈ, ਉਹ ਤਾਂ ਆਪਣੇ ਤੇ ਹੈ ਨਾ, ਤੀਵੀਂ ਕਿੱਦੇ ਰੱਖੀ ਹੋਈ ਆ। ਹਾਂ।
ਲੈ ਕੇ ਕੀ ਜਾਓਗੇ, ਆਨੰਦ ਕਿ ਨਜ਼ਾਰਾ?
ਦੇਖਦੇ ਹਾਂ ਜੀ, ਕੋਈ ਨਾਲ ਗਈ ਕੁੜੀ, ਕੁੜੀ ਵੀ ਲੈ ਜੂਗੇ ਨਾਲ ਹੀ। ਹਾਂ ਹਾਂ ਜੀ, ਪੱਕਾ।
ਘਰਦਿਆਂ ਨੂੰ ਦੱਸ ਕੇ ਆਏ ਕਿ ਚੋਰੀ ਆਏ ਹੋ?
ਚੋਰੀ ਆਏ ਆ, ਇੰਟਰਵਿਊ ਤੇ ਲੱਗ ਜੇ ਕਿਤੇ ਪਤਾ।
ਸਵਾਲ ਕਰਦਾ, ਕਹਿੰਦੇ ਬੰਦਾ ਵਿਆਹ ਤੋਂ ਪਹਿਲਾਂ ਸੁਖੀ ਹੁੰਦਾ, ਵਿਆਹ ਤੋਂ ਬਾਅਦ ਸੁਖੀ ਹੁੰਦਾ?
सुखी होता है भैया, पहले सुखी होता है।
ਅੱਛਾ, ਬਾਅਦ ਚ ਕੀ ਹੁੰਦਾ?
बाद में तो फिर मेहरारू का वो जोर चलता है, वो खुद पे कोई कोई जोर नहीं रहता है, जो बोलती है वो करता है।
ਅੱਛਾ, ਇਹ ਗੱਲ ਸੱਚੀ ਹੈ ਕਿ ਵਿਆਹ ਤੋਂ ਪਹਿਲਾਂ ਸੁੱਖ, ਫਿਰ ਦੁਖੀ, ਦੁੱਖ, ਦੁਖੀ, ਦੁੱਖ?
हाँ, वही है, सही, एकदम सही है, हंड्रेड परसेंट सही है ये बात।
ਅੱਛਾ, ਕੀ ਕੀ ਲੁੱਟਿਆ? ਨਜ਼ਾਰਾ ਲੁੱਟਿਆ, ਆਨੰਦ ਲੁੱਟਿਆ ਕਿ ਮੇਲਾ ਹੀ ਲੁੱਟ ਲਿਆ?
<laughs> ਮੇਲਾ ਹੀ ਲੁੱਟ ਲਿਆ, ਹਾਂਜੀ।
ਅੱਛਾ, ਪਾ ਕੇ ਲੈ ਕੇ ਕਿੱਥੇ ਜਾ ਰਹੇ ਹੋ ਮੇਲੇ ਨੂੰ? ਲਿਫਾਫੇ 'ਚ ਲੈ ਕੇ ਜਾ ਰਹੇ ਹੋ?
हाँ जी, मेले में <laughs> लिफाफे में लेके जा रहे हैं, घर में दिखाएंगे ये लाए हैं।
ਅੱਛਾ, ਇਕੱਲੇ ਹੀ ਆਏ ਹੋ, ਭਾਜੀ ਨਾਲ ਆਏ?
फैमिली आई है पूरी।
ਭਾਜੀ ਆਏ ਆ?
हाँ जी।
सारे ही आए हैं।
ਤੇ ਭਾਜੀ ਇਧਰ ਆਲੇ ਦੁਆਲੇ ਤੇ ਘੁੰਮ ਗਏ ਕਿਤੇ, ਉਹ ਕੁਝ ਹੋਰ ਲੱਭਣ ਤੇ ਨਹੀਂ ਲੱਗੇ?
हाँ, नहीं, बच्चों के साथ हैं, झूले ले रहे हैं।
ਅੱਛਾ, ਪੱਕਾ ਕੁਝ ਲੱਭਣ ਤਾਂ ਨਹੀਂ ਲੱਗੇ ਕੁਝ ਹੋਰ?
हाँ जी। ਨਹੀਂ ਨਹੀਂ, ਲੱਭਣ ਨਹੀਂ ਰਹੇ, ਉਹਨਾਂ ਨੂੰ ਲੱਭ ਰਹੀ ਹਾਂ।
ਪੱਕਾ ਕੌਨਫੀਡੈਂਸ ਹੈ?
ਹਾਂਜੀ।
ਫਿਰ ਉਹਨਾਂ ਨੂੰ ਕਿਉਂ ਲੱਭ ਰਹੇ ਹੋ ਜੇ ਇੰਨਾ ਕੌਨਫੀਡੈਂਸ ਹੈ?
ਨਹੀਂ, ਬੱਚੇ ਨਾਲ ਹੈ ਨਾ ਉਹ, ਕਿ ਕਿੱਥੇ ਗਏ, ਕਹਿੰਦੇ ਇੱਥੇ ਖੜੇ, ਆਏ ਨਹੀਂ।
ਅੱਛਾ, ਇੱਕ ਸਵਾਲ ਦਾ ਜਵਾਬ ਦੇ ਦਿਓ, ਬੰਦਾ ਵਿਆਹ ਤੋਂ ਪਹਿਲਾਂ ਸੁਖੀ ਹੁੰਦਾ, ਬਾਅਦ ਦੇ ਵਿੱਚ ਸੁਖੀ ਹੁੰਦਾ?
ਉਹਦੇ ਰਹਿਣ ਤੇ ਡਿਪੈਂਡ ਕਰਦਾ ਹੈ। ਕਿਤੇ ਰਹਿਣ
ਅੱਛਾ, ਤੁਸੀਂ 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 ਹੁਣ ਸੁਖੀ ਹੋ, ਬਾਅਦ ਸੁਖੀ ਹੋ?
ਹਮੇਸ਼ਾ ਸੁੱਖੇ ਹੈ।
ਜਿਹੜਾ ਲੱਡੂ ਖਾਇਆ ਉਹਦਾ ਨਜ਼ਾਰਾ ਆ ਰਿਹਾ?
ਹਾਂ, ਵਧੀਆ।
ਸੋ ਕਿਵੇਂ ਦਾ ਲੱਗ ਰਿਹਾ, ਮੇਲਾ ਲੁੱਟਣ ਆਏ ਹੋ, ਨਜ਼ਾਰੇ ਲੁੱਟਣ ਆਏ ਹੋ, ਆਨੰਦ ਲੁੱਟਣ ਆਏ ਹੋ?
ਬਹੁਤ ਵਧੀਆ ਬਾਈ ਜੀ, ਨਜ਼ਾਰੇ ਲੁੱਟ ਰਹੇ ਆ ਗਰਮੀ ਦੇ, ਬੱਚੇ ਇੰਜੋਏ ਕਰ ਰਹੇ ਆ, ਛੁੱਟੀਆਂ ਹੋਈ ਵੀ ਆ, ਵਿਹਲੇ ਹੈਗੇ, ਕੰਮ ਕਾਰ ਹੈ ਨਹੀਂ, ਇੰਜੋਏ ਕਰਨ ਆ ਗਏ ਬੱਚਿਆਂ ਨੂੰ ਲੈ ਕੇ।
ਇਕੱਲੇ ਹੀ ਆਏ ਹੋ, ਭਾਬੀ ਜੀ ਆਏ?
ਪੂਰੀ ਫੈਮਿਲੀ ਹੈ ਜੀ, ਬੱਚੇ ਹੈ, ਬੇਟਾ ਜੀ ਹੈ, ਬੇਟੀ ਹੈ ਜੀ, ਸਾਰੇ ਨਾਲ ਹੈਗੇ ਆ ਜੀ।
ਭਾਬੀ ਜੀ ਕਿੱਥੇ ਆ?
ਉਹ ਭਾਬੀ ਜੀ ਪਿੱਛੇ ਆ ਰਹੇ ਆ ਜੀ, ਉਹ ਇੰਜੋਏ ਕਰ ਰਹੇ ਆ ਸਾਰੇ।
ਅੱਛਾ ਅੱਛਾ, ਕਿਤੇ ਇਹ ਤਾਂ ਨਹੀਂ ਹੈ ਕਿ ਤੁਸੀਂ ਕੁਝ ਹੋਰ ਲੱਭਣ ਲੱਗੇ, ਕੁਝ ਹੋਰ ਲੱਭਣ ਲੱਗੇ?
ਨਹੀਂ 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 ਨਹੀਂ, ਇਹ ਪੋਤੀ ਹੈ।
ਅੱਛਾ, ਕੌਨਫੀਡੈਂਸ ਪੱਕਾ ਹੈ?
ਪੱਕਾ ਜੀ, ਪੱਕਾ।
ਬਹੁਤ ਅੱਛਾ ਲੱਗ ਰਿਹਾ ਹੈ।
ਅੱਛਾ, ਕਿੰਨਾ ਕੁ ਵਧੀਆ?
ਆ, ਬਹੁਤ ਵਧੀਆ, ਹਜੇ ਤਾਂ ਐਂਟਰੀ ਕੀਤੀ ਹੈ।
ਅੱਛਾ, ਕਿੱਥੋਂ ਆਏ, ਕਿੱਥੇ ਹੋ?
ਮੋਹਾਲੀ ਤੋਂ, ਸੈਕਟਰ ਸਤੱਤਰ।
ਤੇ ਕੀ ਲੁੱਟਣ, ਇਕੱਲੇ ਹੀ ਆਏ ਹੋ?
ਨਹੀਂ, ਸਾਰੀ ਫੈਮਿਲੀ ਆਈ ਆਪਾਂ ਇੰਜੋਏ ਕਰਨ।
ਅੱਛਾ, ਭਾਜੀ ਨਹੀਂ ਆਏ?
ਨਹੀਂ, ਉਹ ਨਹੀਂ ਆਏ।
ਉਹ ਕੀ ਗੱਲ?
ਉਹ ਬਸ ਕਲੋਜ਼ਿੰਗ 'ਚ ਬਿਜ਼ੀ ਆਪਣੀ।
ਨਹੀਂ, ਕਲੋਜ਼ਿੰਗ 'ਚ ਬਿਜ਼ੀ ਹੈ ਜਾਂ ਕਿਤੇ ਚੰਡੀਗੜ੍ਹ ਦੇ ਨਜ਼ਾਰੇ ਨੇ ਉਹਨਾਂ ਨੂੰ ਨਹੀਂ ਪੱਟਿਆ?
Closing closing.
ਤੇ ਫਿਰ ਚੰਡੀਗੜ੍ਹ ਦੇ ਨਜ਼ਾਰੇ ਨੂੰ ਪੱਟਿਆ ਫਿਰ ਤੁਹਾਨੂੰ?
ਹਾਂਜੀ, ਬਿਲਕੁਲ।
ਕਿਵੇਂ ਦਾ ਲੱਗ ਰਿਹਾ ਅੱਜ ਚੰਡੀਗੜ੍ਹ ਨਾਲ ਮੇਲਾ ਲੁੱਟਿਆ?
ਚੰਗਾ ਲੱਗ ਰਿਹਾ ਹੈਗਾ ਬਹੁਤ।
ਅੱਛਾ, ਕੀ ਕੁਝ ਲੁੱਟਿਆ?
ਕੁਛ ਨਹੀਂ, ਬਸ ਝੂਟੇ ਵਗੈਰਾ ਖਾਇਆ ਸੀ ਬਸ।
ਅੱਛਾ, ਇਕੱਲੇ ਆਏ ਹੋ ਜਾਂ ਭਾਜੀ ਨਾਲ ਆਏ?
ਫੈਮਿਲੀ ਆਏਗੀ, ਚੰਡੀਗੜ੍ਹ ਸੇ ਆਏਗੀ ਫੈਮਿਲੀ ਬਸ।
ਭਾਜੀ ਆਏ ਆ ਨਾਲ?
ਭਾਜੀ ਵੀ ਹੈਗੇ।
ਅੱਛਾ, ਕਿੱਧਰ ਗੁ- ਭਾਜੀ ਕਿੱਧਰ ਗੁੰਮ ਹੋ ਗਏ?
ਚਲੇ ਗਏ। ਉਹ ਚਲੇ ਗਏ ਦੇਖ ਕੇ।
ਅੱਛਾ, ਕੀ ਗੱਲ, ਕੁਝ ਹੋਰ ਤਾਂ ਨਹੀਂ ਲੱਭਣ ਲੱਗੇ ਹੋ ਤੁਸੀਂ ਕਿੱਧਰ ਹੋਰ?
ਨਹੀਂ ਜੀ, ਨਹੀਂ ਨਹੀਂ, <laughs> ਕੁਛ ਨਹੀਂ।
ਸੋ ਚੰਡੀਗੜ੍ਹ ਕਾਰਨੀਵਲ ਫੈਸਟੀਵਲ ਦੇ ਵਿੱਚ ਤੁਸੀਂ ਲੋਕਾਂ ਦਾ ਜਿਹੜਾ ਵਿਚਾਰ ਸੀ ਉਹ ਸੁਣਿਆ। ਕਿਸੇ ਨੇ ਕਿਹਾ ਮੈਂ ਮੇਲਾ ਲੁੱਟਿਆ ਤੇ ਕਿਸੇ ਨੇ ਕਿਹਾ ਮੈਂ ਨਜ਼ਾਰਾ ਲੁੱਟਿਆ ਤੇ ਕਿਸੇ ਦੇ ਵੱਲੋਂ ਕਿਹਾ ਗਿਆ ਤੇ ਮੈਂ ਤਾਂ ਮੇਲਾ ਹੀ ਲੁੱਟ ਲਿਆ। ਸੋ ਲੋਕਾਂ ਦੇ ਵੱਲੋਂ ਜਿਹੜੇ ਸਵਾਲਾਂ ਦੇ ਜਵਾਬ ਦਿੱਤੇ ਗਏ ਉਹ ਵੀ ਤੁਸੀਂ ਸੁਣੇ ਨੇ ਤੇ ਤੁਸੀਂ ਸਾਡੇ ਨਾਲ ਜੁੜੇ ਰਹੋ ਤੇ ਵੇਖਦੇ ਰਹੋ ਸਕਾਈ ਨਿਊਜ਼ ਟੀਵੀ।